ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਪੰਜਾਬ Congrass ਵੱਲੋਂ ਕਰ ਦਿੱਤਾ ਗਿਆ ਲੀਡਰਸ਼ਿਪ ਦੇ ਵਿੱਚ ਵੱਡਾ ਬਦਲਾਅ। ਪੰਜਾਬ Congrass ਨੇ ਆਪਣੇ ਵੱਖ-ਵੱਖ ਹਲਕਾ ਇੰਚਾਰਜਾਂ ਨੂੰ ਜ਼ਿਲ੍ਹਿਆਂ ਦੇ ਅਬਜ਼ਰਵਰ ਨਿਯੁਕਤ ਕੀਤਾ ਹੈ, ਜੋ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਲਈ ਜ਼ਿਲ੍ਹਾ ਅਬਜ਼ਰਵਰ ਦੇ ਤੌਰ ਤੇ ਕੰਮ ਕਰਨਗੇ ਔਰ Congrass ਨੂੰ ਮਜ਼ਬੂਤ ਕਰਨਗੇ। ਜੋ ਨਵੀਂ ਲਿਸਟ ਜਾਰੀ ਕੀਤੀ ਗਈ ਹੈ, ਕਿਹੜੇ-ਕਿਹੜੇ ਹਲਕਾ ਇੰਚਾਰਜ ਨੇ, ਉਹਨਾਂ ਨੂੰ ਕਿਹੜੇ-ਕਿਹੜੇ ਜ਼ਿਲ੍ਹਿਆਂ ਦਾ ਅਬਜ਼ਰਵਰ ਲਗਾਇਆ ਗਿਆ ਹੈ, ਜੋ Congrass ਦੇ ਵੱਲੋਂ ਇਹ ਵੱਡਾ ਬਦਲਾਅ ਕੀਤਾ ਗਿਆ ਹੈ। ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਡੇ ਕੋਲ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਸਮੇਂ ਸਿਰ ਪਹੁੰਚ ਸਕੇ। ਸੋ ਪੰਜਾਬ Congrass ਦੇ ਵੱਲੋਂ ਲਗਾਤਾਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਆਪਣੀ ਪੂਰੇ ਸੰਗਠਨ ਦੇ ਵਿੱਚ, ਲੀਡਰਸ਼ਿਪ ਦੇ ਵਿੱਚ ਬਦਲਾਅ ਕੀਤੇ ਜਾ ਰਹੇ ਨੇ, ਜੋ ਕਿ ਪੰਜਾਬ Congrass ਦੇ ਇੰਚਾਰਜ ਨੇ ਭੂਪੇਸ਼ ਬਘੇਲ, ਸਾਬਕਾ ਮੁੱਖ ਮੰਤਰੀ ਛੱਤੀਸਗੜ੍ਹ ਦੇ, ਉਹ ਆਪਣੇ ਫਾਰਮੂਲੇ ਦੇ ਅਨੁਸਾਰ Congrass ਨੂੰ ਮਜ਼ਬੂਤ ਕਰ ਰਹੇ ਨੇ। ਸੋ Congrass ਦੇ ਵਿੱਚ ਜੋ ਹਾਈ ਕਮਾਂਡ ਦੇ ਵੱਲੋਂ ਪਹਿਲਾਂ ਹੀ ਵੱਖ-ਵੱਖ ਅਬਜ਼ਰਵਰ ਨਿਯੁਕਤ ਕੀਤੇ ਨੇ, ਉਹਨਾਂ ਦੇ ਉੱਪਰ ਜੋ ਹੁਣ ਪੰਜਾਬ ਦੇ ਸਾਬਕਾ ਮੰਤਰੀ ਜਾਂ ਸਾਬਕਾ ਵਿਧਾਇਕ, ਹਲਕਾ ਇੰਚਾਰਜ, ਜਿਨ੍ਹਾਂ ਨੂੰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਅਬਜ਼ਰਵਰ ਲਗਾਇਆ ਜਾ ਰਿਹਾ ਹੈ, ਜੋ ਪੰਜਾਬ Congrass ਦੇ ਇੰਚਾਰਜ ਦੇ ਵੱਲੋਂ। ਸੋ ਨਵੀਂ ਲਿਸਟ ਦੇ ਵਿੱਚ ਉਨੱਤੀ ਜਿਹੜੇ ਹਲਕਾ ਇੰਚਾਰਜ ਸੀ, ਉਹਨਾਂ ਨੂੰ ਵੱਖ-ਵੱਖ ਜ਼ਿਲ੍ਹਿਆਂ ਦਾ ਜੋ ਅਬਜ਼ਰਵਰ ਲਗਾਇਆ, ਜਿਨ੍ਹਾਂ ਵਿੱਚੋਂ ਗੁਰਪ੍ਰੀਤ ਸਿੰਘ ਕਾਂਗੜ, ਜਿਹੜੇ ਕਿ ਰਾਮਪੁਰਾ ਫੂਲ ਤੋਂ ਸਾਬਕਾ ਵਿਧਾਇਕ ਨੇ ਔਰ ਮੌਜੂਦਾ ਹਲਕਾ ਇੰਚਾਰਜ ਨੇ, ਔਰ ਇਸੇ ਸਮੇਂ ਸੁਲਤਾਨਪੁਰ ਲੋਧੀ ਦੇ ਜਿਹੜੇ ਹਲਕਾ ਇੰਚਾਰਜ ਸੀਗੇ ਨਵਤੇਜ ਸਿੰਘ ਚੀਮਾ, ਉਹਨਾਂ ਨੂੰ ਜ਼ਿਲ੍ਹਾ ਫਰੀਦਕੋਟ ਦਾ ਜੋ ਅਬਜ਼ਰਵਰ ਲਗਾਇਆ ਗਿਆ ਹੈ। ਸੋ ਨਵਤੇਜ ਸਿੰਘ ਚੀਮਾ ਨੂੰ ਜੋ ਸੁਲਤਾਨਪੁਰ ਤੋਂ Congrass ਜਿਹੜੀ ਕਿ ਟਿਕਟ ਦੇਵੇਗੀ ਜਾਂ ਨਹੀਂ ਦੇਵੇਗੀ, ਇਹ ਤਾਂ ਹੁਣ ਅਗਲਾ ਸਮਾਂ ਦੱਸੇਗਾ, ਕਿਉਂਕਿ Congrass ਦੇ ਵਿੱਚ ਜੋ ਰਾਣਾ ਗੁਰਜੀਤ ਸਿੰਘ ਦੇ ਸੁਪੁੱਤਰ ਰਾਣਾ ਇੰਦਰ ਪ੍ਰਤਾਪ ਸਿੰਘ ਵੀ ਸ਼ਾਮਲ ਹੋਣ ਜਾ ਰਹੇ ਨੇ, ਜਦੋਂ ਕਿ ਰਾਣਾ ਗੁਰਜੀਤ ਸਿੰਘ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਰਾਹੁਲ ਗਾਂਧੀ ਜਦੋਂ ਬਿਹਾਰ ਦੀਆਂ ਚੋਣਾਂ ਤੋਂ ਵਾਪਸ ਆਉਣਗੇ ਤਾਂ ਉਸ ਸਮੇਂ ਰਾਣਾ ਇੰਦਰ ਪ੍ਰਤਾਪ ਸਿੰਘ Congrass ਵਿੱਚ ਸ਼ਾਮਲ ਹੋਣਗੇ। ਸੋ ਰਾਣਾ ਇੰਦਰ ਪ੍ਰਤਾਪ ਸਿੰਘ ਸੁਲਤਾਨਪੁਰ ਤੋਂ ਵਿਧਾਇਕ ਨੇ, ਜਿਹੜੇ ਕਿ ਦੋ ਹਜ਼ਾਰ ਬਾਈ ਦੇ ਵਿੱਚ ਨਵਤੇਜ ਸਿੰਘ ਚੀਮਾ ਦੇ ਖਿਲਾਫ ਚੋਣ ਲੜੇ ਸੀ ਆਜ਼ਾਦ ਤੌਰ ਤੇ। ਹੁਣ ਉਹ Congrass ਵਿੱਚ ਸ਼ਾਮਲ ਹੁੰਦੇ ਨੇ ਤਾਂ Congrass ਦੀ ਉਹ ਟਿਕਟ ਦੇ ਦਾਅਵੇਦਾਰ ਹੋਣਗੇ। ਔਰ ਉੱਥੇ ਹੀ ਸੁਲਤਾਨਪੁਰ ਲੋਧੀ ਦੇ ਨਾਲ ਲੱਗਦਾ ਹਲਕਾ ਕਪੂਰਥਲਾ, ਜਿੱਥੋਂ ਉਹਨਾਂ ਦੇ ਪਿਤਾ ਰਾਣਾ ਗੁਰਜੀਤ ਸਿੰਘ ਵਿਧਾਇਕ ਨੇ, ਔਰ ਰਾਣਾ ਗੁਰਜੀਤ ਸਿੰਘ ਬਹੁਤ ਵੱਡਾ ਉਹਨਾਂ ਦਾ ਆਧਾਰ ਹੈ। ਸੋ ਰਾਣਾ ਗੁਰਜੀਤ ਸਿੰਘ ਜਿਹੜੇ ਕਿ ਲਗਾਤਾਰ ਕਪੂਰਥਲਾ ਤੋਂ ਜਿੱਤ ਦਰਜ ਕਰ ਰਹੇ ਨੇ ਔਰ ਕਦੇ ਉਹ ਚੋਣ ਨਹੀਂ ਹਾਰੇ। ਸੋ ਰਾਣਾ ਗੁਰਜੀਤ ਸਿੰਘ ਦੇ ਨਾਲ ਜਿਹੜਾ ਨਵਤੇਜ ਸਿੰਘ ਚੀਮਾ ਹੁਣ ਜਿਹੜਾ ਕਿ ਸੁਲਤਾਨਪੁਰ ਲੋਧੀ ਦੇ ਉਹਨਾਂ ਨੇ ਪਹਿਲਾਂ ਨੁਮਾਇੰਦਗੀ ਕੀਤੀ ਹੋਈ ਹੈ, ਪਰ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਰਾਣਾ ਇੰਦਰ ਪ੍ਰਤਾਪ ਸਿੰਘ ਉੱਥੋਂ ਚੋਣ ਲੜਦੇ ਨੇ ਤਾਂ ਨਵਤੇਜ ਸਿੰਘ ਚੀਮਾ ਕਾਂਗਰਸ ਪਾਰਟੀ ਤੋਂ ਚੋਣ ਹਾਰ ਜਾਂਦੇ ਨੇ ਔਰ ਉਸ ਤੋਂ ਬਾਅਦ ਉਹ ਆਪਣੇ ਪਾਰਟੀ ਲਈ, ਕਾਂਗਰਸ ਲਈ ਲਗਾਤਾਰ ਕੰਮ ਕਰ ਰਹੇ ਨੇ। ਔਰ ਪਿਛਲੇ ਦਿਨੀਂ ਜਦੋਂ ਉੱਥੇ ਰੈਲੀ ਕੀਤੀ ਗਈ ਸੀ ਨਵਤੇਜ ਸਿੰਘ ਚੀਮਾ ਦੀ, ਰੈਲੀ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਰਾਜਾ ਵੜਿੰਗ ਹਾਜ਼ਰ ਹੁੰਦੇ ਨੇ। ਉੱਥੇ ਰਾਜਾ ਵੜਿੰਗ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਗਈ ਰਾਣਾ ਗੁਰਜੀਤ ਸਿੰਘ ਵੱਲੋਂ, ਪਰ ਰਾਣਾ ਗੁਰਜੀਤ ਸਿੰਘ ਦੇ ਰੁਕਣ ਤੇ ਰਾਜਾ ਵੜਿੰਗ ਨਹੀਂ ਰੁਕੇ, ਜਿਸ ਕਰਕੇ ਰਾਜਾ ਵੜਿੰਗ ਤੇ ਰਾਣਾ ਦੇ ਵਿੱਚ ਵੀ ਜਿਹੜੀ ਇਹ ਆਪਸੀ ਟੱਸਰਬਾਜ਼ੀ ਬਣੀ ਹੋਈ ਹੈ। ਉਦੋਂ ਤੋਂ ਲੈ ਕੇ ਰਾਣਾ ਇੰਦਰ ਪ੍ਰਤਾਪ ਸਿੰਘ ਜਿਹੜੇ ਨੇ, ਉਹ ਭਾਵੇਂ ਕਾਂਗਰਸ ਦੇ ਲੀਡਰਸ਼ਿਪ ਪੰਜਾਬ ਦੇ ਨਾਲ ਉਹਨਾਂ ਦਾ ਸੰਪਰਕ ਨਹੀਂ, ਉਹ ਹਾਈ ਕਮਾਨ ਦੀ ਸੰਪਰਕ ਵਿੱਚ ਨੇ। ਰਾਣਾ ਗੁਰਜੀਤ ਸਿੰਘ ਵੀ ਹਾਈ ਕਮਾਨ ਦੇ ਨਾਲ ਜੁੜੇ ਹੋਏ ਨੇ। ਸੋ ਸੁਲਤਾਨਪੁਰ ਤੋਂ ਹੁਣ ਕਾਂਗਰਸ ਲਈ ਜਿਹੜਾ ਕਿ ਇਹ ਬਹੁਤ ਵੱਡਾ ਨੁਕਸਾਨ ਵਾਲੀ ਗੱਲ ਵੀ ਹੈ। ਜੇਕਰ ਨਵਤੇਜ ਸਿੰਘ ਚੀਮਾ ਨੂੰ ਟਿਕਟ ਦਿੱਤੀ ਜਾਂਦੀ ਤਾਂ ਉੱਥੇ ਫਿਰ ਰਾਣਾ ਇੰਦਰ ਪ੍ਰਤਾਪ ਸਿੰਘ ਚੋਣ ਲੜਨਗੇ। ਸੇ ਨਵਤੇਜ ਸਿੰਘ ਚੀਮਾ ਨੂੰ ਇਸੇ ਕਰਕੇ ਹਾਈ ਕਮਾਨ ਨੇ ਜਿਹੜਾ ਫਰੀਦਕੋਟ ਲੈ ਕੇ ਆਂਦਾ ਹੈ ਔਰ ਫਰੀਦਕੋਟ ਇੱਥੇ ਲਿਆ ਕੇ ਉਹਨਾਂ ਨੂੰ ਅਬਜ਼ਰਵਰ ਲਗਾਇਆ ਗਿਆ, ਕਿਉਂਕਿ ਉਹਨਾਂ ਨੂੰ ਟਿਕਟ ਵੀ ਇਸੇ ਹਲਕੇ ਤੋਂ ਦਿੱਤੀ ਜਾ ਸਕਦੀ ਹੈ ਫਰੀਦਕੋਟ ਤੋਂ। ਸੋ ਨਵਤੇਜ ਸਿੰਘ ਚੀਮਾ ਨੇ ਹਾਈ ਕਮਾਨ ਦਾ ਜ਼ਰੂਰ ਧੰਨਵਾਦ ਕੀਤਾ ਹੈ ਔਰ ਉਹਨਾਂ ਨੇ ਕਿਹਾ ਕਿ ਅਸੀਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਸਾਰੇ ਇਕੱਠੇ ਹੋ ਕੇ ਲੜਾਂਗੇ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪੱਕੀ ਜਿੱਤ ਦਰਜ ਕਰੇਗੀ। ਸੋ ਮੈਂ ਹਾਈ ਕਮਾਨ ਦਾ ਧੰਨਵਾਦ ਕਰਦਾ। ਪਰ ਕਾਂਗਰਸ ਦੇ ਵਿੱਚ ਕੁਝ ਅਜਿਹੇ ਲੀਡਰ ਨੇ, ਉਹਨਾਂ ਦਾ ਇਸ਼ਾਰਾ ਸਿੱਧਾ ਸਿੱਧਾ ਜਿਹੜਾ ਕਿ ਰਾਣਾ ਗੁਰਜੀਤ ਸਿੰਘ ਵਾਲੇ ਪਾਸੇ ਸੀ ਕਿ ਆਪਣੀ ਹੈਂਕੜ ਵਿੱਚ, ਆਪਣੇ ਹੰਕਾਰ ਵਿੱਚ ਜੋ ਪਾਰਟੀ ਦੇ ਵਿੱਚ ਨੁਕਸਾਨ ਕਰਦੇ ਨੇ। ਸੋ ਇਹੋ ਜਿਹੇ ਲੀਡਰਾਂ ਨੂੰ ਨੱਥ ਪਾਉਣੀ ਚਾਹੀਦੀ ਹੈ ਹਾਈ ਕਮਾਨ ਦੇ ਵੱਲੋਂ। ਜੋ ਨਵਤੇਜ ਸਿੰਘ ਚੀਮਾ ਦੇ ਅੰਦਰ ਗੁੱਸਾ ਵੀ ਹੈ ਰਾਣਾ ਇੰਦਰ ਪ੍ਰਤਾਪ ਸਿੰਘ ਔਰ ਉਹਨਾਂ ਦੇ ਪਿਤਾ ਰਾਣਾ ਗੁਰਜੀਤ ਸਿੰਘ ਦੇ ਖਿਲਾਫ, ਜਿਹੜੇ ਕਿ ਉਹਨਾਂ ਦੇ ਹਲਕੇ ਦੇ ਵਿੱਚ ਆ ਕੇ ਆਜ਼ਾਦ ਜਿੱਤ ਕੇ ਹੁਣ ਕਾਂਗਰਸ ਵਿੱਚ ਭਾਵੇਂ ਸ਼ਾਮਲ ਹੋ ਵੀ ਜਾਂਦੇ ਨੇ, ਪਰ ਕਿਤੇ ਨਾ ਕਿਤੇ ਸੁਲਤਾਨਪੁਰ ਲੋਧੀ ਦੇ ਵਿੱਚ ਜ਼ਰੂਰ ਕਾਂਗਰਸ ਨੂੰ ਝਟਕਾ ਲੱਗ ਸਕਦਾ ਹੈ, ਕਿਉਂਕਿ ਜੋ ਨਵਤੇਜ ਸਿੰਘ ਚੀਮਾ ਦੀ ਆਪਣਾ ਵੋਟ ਬੈਂਕ ਹੈ, ਉਹ ਵੀ ਰਾਣਾ ਇੰਦਰ ਪ੍ਰਤਾਪ ਸਿੰਘ ਨਾਲ ਟੁੱਟ ਸਕਦਾ ਹੈ, ਜੇਕਰ ਨਵਤੇਜ ਸਿੰਘ ਚੀਮਾ ਸੁਲਤਾਨਪੁਰ ਛੱਡ ਕੇ ਫਰੀਦਕੋਟ ਆ ਜਾਂਦੇ ਨੇ ਜਾਂ ਹੋਰ ਕਿਸੇ ਹਲਕੇ ਵਿੱਚ ਚੋਣ ਲੜਦੇ ਨੇ। ਸੋ ਇਸੇ ਨੂੰ ਲੈ ਕੇ ਨਵਤੇਜ ਸਿੰਘ ਚੀਮਾ ਵੀ ਆਪਣੀ ਉਹ ਦੋ ਹਜ਼ਾਰ ਬਾਈ ਵਾਲੀ ਟੱਸਰ ਜ਼ਰੂਰ ਕੱਢਣਗੇ। ਸੋ ਕਾਂਗਰਸ ਪਾਰਟੀ ਦੇ ਵੱਲੋਂ ਭਾਵੇਂ ਬਦਲਾਅ ਕੀਤੇ ਜਾ ਰਹੇ ਨੇ, ਪਰ ਕਾਂਗਰਸ ਦੇ ਅੰਦਰ ਖਾਤੇ ਕੁਝ ਨਾ ਕੁਝ ਜਿਹੜਾ ਅਜੇ ਵੀ ਉਹ ਟੱਸਰ, ਅਜੇ ਵੀ ਉਹ ਕਲੇਸ਼ ਵਧਿਆ ਹੋਇਆ ਹੈ। ਸੋ ਕਾਂਗਰਸ ਨੂੰ ਇਕਜੁੱਟ ਕਰਨ ਵਾਸਤੇ ਜੋ ਕਾਂਗਰਸ ਦੇ ਇੰਚਾਰਜ ਦੇ ਵੱਲੋਂ ਇਹ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ, ਵੱਖ-ਵੱਖ ਜ਼ਿਲ੍ਹਿਆਂ ਦੇ ਇੰਚਾਰਜ ਜੋ ਅਬਜ਼ਰਵਰ ਲਗਾਏ ਗਏ ਨੇ ਹਲਕਾ ਇੰਚਾਰਜਾਂ ਨੂੰ, ਜਿਸ ਵਿੱਚ ਨਵਜੋਤ ਸਿੰਘ ਸਿੱਧੂ ਦਾ ਵੀ ਹੁਣ ਕਿਸੇ ਜ਼ਿਲ੍ਹੇ ਦੇ ਵਿੱਚ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਮਿਲ ਸਕਦੀ ਹੈ, ਉਹਨਾਂ ਦੀ ਪਤਨੀ ਨਵਜੋਤ ਕੌਰ ਸਿੱਧੂ ਨੂੰ ਮਿਲ ਸਕਦੀ ਹੈ। ਔਰ ਵੱਡੇ ਲੀਡਰ ਜਿਹੜੇ ਨੇ ਕਾਂਗਰਸ ਦੇ ਵਿੱਚ ਭਾਵੇਂ ਚੁੱਪ ਬੈਠੇ ਨੇ, ਉਹਨਾਂ ਨੂੰ ਦੁਬਾਰਾ ਕਾਂਗਰਸ ਸਰਗਰਮ ਕਰਨਾ ਚਾਹੁੰਦੀ ਹੈ, ਉਹਨਾਂ ਨੂੰ ਕਾਂਗਰਸ ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਮੋਹਰੀ ਚਿਹਰਾ ਬਣਾਉਣਾ ਚਾਹੁੰਦੀ ਹੈ।